ਸ਼ਰਮਾ ਜੀ, ਕੀ ਹਾਲ ਚਾਲ ਹੈ ਜੀ? ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਵਰ੍ਹੇਗੰਢ ਦੇ ਮੌਕੇ ਦੇ ਉੱਤੇ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦ ਮੁਲਕ ਦੇ ਵਿੱਚ ਸਾਹ ਲੈ ਰਹੇ ਹਾਂ ਤੇ ਆਨੰਦ ਮਾਣ ਰਹੇ ਹਾਂ, ਉਹਨਾਂ ਦੇ ਯਾਦ ਨੂੰ ਸਮਰਪਿਤ ਅੱਜ ਸਾਡੇ ਸਾਰੇ ਜਿਹੜਾ ਯੂਥ ਕਲੱਬ ਹੈ ਤੇ ਪੰਜਾਬ ਸਰਕਾਰ ਦੇ ਯੂਥ ਸਰਵਿਸਿਜ਼ ਵੱਲੋਂ ਜਿਹੜਾ ਹੈ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਸਾਡੇ ਸਾਰੀ ਟੀਮ ਨੇ ਜਿਹੜਾ ਜਿੱਥੇ ਹੜ੍ਹਾਂ 'ਚ ਵੀ ਬਹੁਤ ਸੇਵਾ ਕੀਤੀ, ਅੱਜ ਉੱਥੇ ਇੱਕ ਹੋਰ ਯੋਗਦਾਨ ਪਾਉਂਦੇ ਹੋਏ ਖੂਨਦਾਨ, ਰਕਤਦਾਨ ਕੀਤਾ। ਮੈਂ ਸਾਰੇ ਨੌਜਵਾਨ ਵੀਰਾਂ ਦਾ ਧੰਨਵਾਦ ਕਰਦਾ। ਸਾਡੇ ਬਹੁਤ ਸਤਿਕਾਰਯੋਗ ਮੀਡੀਆ ਦੇ ਸਾਥੀਆਂ ਨੇ ਵੀ ਇੱਥੇ ਬਲੱਡ ਡੋਨੇਟ ਕੀਤਾ, ਵੱਖ-ਵੱਖ ਸਮਾਜਿਕ ਜਿਹੜੇ NGOs ਨਾਲ ਜੁੜੇ ਸਾਥੀਆਂ ਨੇ ਬਲੱਡ ਡੋਨੇਟ ਕੀਤਾ ਤੇ ਅੱਜ ਦਾ ਜਿਹੜਾ ਇਹ ਮਹਾਨ ਪਰਵ ਹੈ, ਮੈਂ ਸਮਝਦਾ ਸ਼ਹੀਦ ਭਗਤ ਸਿੰਘ ਜੀ ਦੀ ਯਾਦ ਨੂੰ ਆਪਾਂ ਰਕਤਦਾਨ ਤੋਂ ਕਰਕੇ ਇਹ ਬੈਸਟ ਤਰੀਕਾ ਹੈ ਉਹਨਾਂ ਦਾ ਜਨਮ ਦਿਨ ਮਨਾਉਣ ਦਾ ਤੇ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਬਾਈਟ ਆ ਜੀ। ਅੱਛਾ ਜੀ। ਹਾਂਜੀ ਸਰ।
ਮਿੰਦਰੇ ਬੜੇ ਉੱਪਰ ਚੱਕਿਓ।
Sir, sir. ਇੱਧਰ ਜੀ।
ਮੈਂ doctor Rajesh, Blood Transfusion Officer, Civil Hospital Anandpur Sahib. ਅੱਜ ਯੂਥ ਵਿੰਗ ਕਲੱਬ ਆਮ ਆਦਮੀ ਜੀ ਦੇ ਵੱਲੋਂ ਹਰਜੋਤ ਬੈਂਸ ਜੀ, ਜਿਹੜੇ ਸਾਡੇ ਕੈਬਨਿਟ ਮਿਨਿਸਟਰ ਜੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਆਪਣੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਬਲੱਡ ਕੈਂਪ ਲਗਾਇਆ ਗਿਆ, ਜਿਸ ਵਿੱਚ ਬੜੇ ਉਤਸ਼ਾਹ ਦੇ ਨਾਲ ਜਿੰਨੇ ਵੀ ਇੱਥੇ ਦੇ ਸਾਡੇ ਮੈਂਬਰ ਹੈਗੇ ਯੂਥ ਕਲੱਬ ਦੇ, ਉਹਨਾਂ ਨੇ ਤੇ ਹੋਰ ਲੋਕਾਂ ਨੇ ਵੀ ਖੂਨਦਾਨ ਕੀਤਾ ਤੇ ਤਕਰੀਬਨ 50 ਦੇ ਆਸ-ਪਾਸ ਸਾਡੇ ਕੋਲ ਜਿਹੜੇ ਹੈਗੇ ਆ ਖੂਨ ਦੇ ਜਿਹੜੇ ਯੂਨਿਟ ਹੈਗੇ ਡੋਨੇਟ ਕੀਤੇ ਆ।
ਕਿੰਨੀ ਕੁ ਆਸ ਹੈ ਜੀ ਹੋਰ ਵੀ?
ਹਲੇ ਆ ਰਹੇ ਹੈ ਜੀ ਪੀਪਲਸ, ਅਸੀਂ ਉਮੀਦ ਕਰਦੇ ਹਾਂ।
ਚੱਲ ਰਿਹਾ ਕਿੰਨੇ ਤੋਂ ਕਿੰਨੇ?
ਸਰ, ਅਸੀਂ ਤਾਂ ਜਦ ਤੱਕ ਆਪਣੇ ਕੋਲ ਆ ਰਹੇ ਆਪਾਂ ਲਗਾਵਾਂਗੇ ਜ਼ਰੂਰ। ਸਾਨੂੰ ਮੰਤਰੀ ਸਾਹਿਬ ਵੱਲੋਂ ਵੀ ਦੱਸਿਆ ਗਿਆ ਹੈ, ਆਪਣੇ ਜਿਹੜੇ 20-25 ਹਾਲੇ ਬੰਦੇ ਹੋਰ ਵੀ ਹੈਗੇ ਪੈਂਡਿੰਗ, ਸੋ ਜਦੋਂ ਵੀ ਪੂਰੇ ਹੁੰਦੇ ਆ ਅਸੀਂ ਪੂਰੇ ਲੈ ਕੇ ਜਾਵਾਂਗੇ।
ਸਰ, ਨਾਮ ਆਪਣਾ ਬੋਲ ਦਿਓ। ਸ਼ਰਮਾ ਜੀ, ਕੀ ਹਾਲ ਚਾਲ ਹੈ ਜੀ?
ਗਿਆ, ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲੀ ਗੱਲ ਤਾਂ ਜੀ, ਅੱਜ ਸਾਡੇ ਪੂਰੇ ਪੰਜਾਬ ਦੇ ਹੀ ਨਹੀਂ ਪ੍ਰੇਰਨਾ ਸਰੋਤ, ਬਲਕਿ ਪੂਰੇ ਹਿੰਦੁਸਤਾਨ ਦੇ ਤੇ ਬਾਹਰਲੇ ਮੁਲਕਾਂ 'ਚ ਵੀ ਹਰ ਇੱਕ ਨੌਜਵਾਨ ਦੇ ਜਿਹੜੇ ਪ੍ਰੇਰਨਾ ਸਰੋਤ ਨੇ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਜਨਮ ਦਿਵਸ ਹੈ। ਉਹਨਾਂ ਦੇ ਜਨਮ ਦਿਵਸ ਦੇ ਉਪਲਕਸ਼ ਦੇ ਵਿੱਚ ਸਮੁੱਚੇ ਯੂਥ ਕਲੱਬ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਗਈ ਹੈ ਕਿ ਬਲੱਡ ਡੋਨੇਸ਼ਨ ਕੈਂਪ ਜਿਹੜੇ ਲਾਏ ਗਏ ਨੇ। ਅੱਜ ਉਸੇ ਦੇ ਸੰਦਰਭ ਦੇ ਵਿੱਚ ਮੇਰੇ ਵੱਲੋਂ ਵੀ ਅੱਜ 113ਵੀਂ ਵਾਰ ਜਿਹੜਾ ਬਲੱਡ ਡੋਨੇਟ ਜਿਹੜਾ ਇਹ ਕੀਤਾ ਗਿਆ ਹੈ। ਇਸ ਤੋਂ ਪਹਿਲਾਂ ਮੈਂ ਪਲੇਟਲੈਟਸ ਵੀ ਦੋ ਤਿੰਨ ਵਾਰ ਡੋਨੇਟ ਕਰ ਚੁੱਕਿਆ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਯੂਥ ਕਲੱਬ ਦਾ, ਸਮਾਜ ਵਾਸਤੇ ਵੀ ਤੇ ਸਾਡੇ ਪੰਜਾਬ ਵਾਸਤੇ ਵੀ, ਕਿਉਂਕਿ ਇੱਕ ਪਾਸੇ ਜਿੱਥੇ ਸਾਡਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਉਸ ਦੂਜੇ ਪਾਸੇ ਸਾਡੇ ਅੱਜ ਪੰਜਾਬ ਦੇ ਨੌਜਵਾਨ ਅੱਜ ਬਲੱਡ ਆਪਣਾ ਡੋਨੇਟ ਕਰ ਰਹੇ ਨੇ। ਸੋ ਹਸਪਤਾਲਾਂ ਨੂੰ ਜਿਹੜੀ ਲੋੜ ਹੈ, ਉਹ ਇਸ ਡੋਨੇਸ਼ਨ ਦੇ ਨਾਲ ਜ਼ਰੂਰ ਪੂਰਤੀ ਹੋਵੇਗੀ। ਤੇ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਵੀ ਅੱਜ ਸਾਨੂੰ ਯੂਥ ਕਲੱਬ ਦੇ ਸਾਥੀਆਂ ਦੀ ਜ਼ਿੰਮੇਵਾਰੀ ਲਾਈ ਗਈ ਸੀਗੀ ਕਿ ਉਹ ਆ ਕੇ ਆਪਣਾ ਜਿਹੜਾ ਬਲੱਡ ਡੋਨੇਟ ਕਰਨ। ਸੋ ਆਂਕੜੇ ਹਜੇ ਆਣੇ ਨੇ, ਬਟ ਮੈਂ ਦੱਸਣਾ ਚਾਹੁੰਦਾ ਤਕਰੀਬਨ 40 ਤੋਂ 50 ਯੂਨਿਟ ਜਿਹੜੇ ਹੈਗੇ ਆ, ਉਹ ਅੱਜ ਇੱਥੇ ਡੋਨੇਟ ਹੋ ਚੁੱਕੇ ਨੇ। ਇਸ ਤੋਂ ਵੀ ਆਂਕੜਾ ਵਧੇਗਾ। ਸੋ ਆਪ ਸਭ ਨੂੰ ਵੀ ਮੇਰੀ ਬੇਨਤੀ ਹੈ ਕਿ ਜਿੰਨਾ ਹੋ ਸਕੇ ਆਪਣਾ ਜਿਹੜਾ ਬਲੱਡ ਹੈ, ਉਹ ਜ਼ਰੂਰ ਡੋਨੇਟ ਕਰਨਾ ਚਾਹੀਦਾ ਹੈ। ਇਸ 'ਚ ਕੋਈ ਨੁਕਸਾਨ ਨਹੀਂ ਹੈ ਤੇ ਇਹ ਅਸੀਂ ਇੱਕ ਸਮਾਜਿਕ ਜ਼ਿੰਮੇਵਾਰੀ ਵੀ ਸਾਡੀ ਬਣਦੀ ਹੈ ਕਿ ਅਸੀਂ ਆਪਣਾ ਜਿਹੜਾ ਬਲੱਡ ਹੈ ਜ਼ਰੂਰ ਡੋਨੇਟ ਕਰੀਏ।